diljit dosanjh ਆਪਣਾ USA tour ਲਗਾ ਰਹੇ ਨੇ। diljit dosanjh ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਇਹਨਾਂ ਸ਼ੋਜ਼ ਦੇ ਦੌਰਾਨ। diljit dosanjh ਨੇ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਕਿ ਟੂਰ ਤੋਂ ਪਹਿਲਾਂ ਕਿਵੇਂ ਤਿਆਰੀ ਕੀਤੀ ਜਾਂਦੀ। ਉਸ ਤੋਂ ਪਹਿਲਾਂ diljit dosanjh ਨੇ ਆਪਣੇ ਸਕਸੈਸਫੁਲ ਸ਼ੋਅ ਦੀ ਅੱਜ ਨਿਊਯਾਰਕ ਦੇ ਵਿੱਚ ਹੋਇਆ ਸੀ, ਉਸ ਦੀ ਵੀਡੀਓ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੈ। ਪਹਿਲਾਂ ਤੁਸੀਂ ਉਸ ਵੀਡੀਓ ਨੂੰ ਇੰਜੋਏ ਕਰੋ।
ਵਧਾਈਆਂ ਤੇਰੇ ਆਰ ਨੂੰ ਪਰਿਵਾਰ ਨੂੰ ਵਧਾਈਆਂ ਨੀ, ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ, ਵਧਾਈਆਂ ਬੇਬੇ ਤੈਨੂੰ ਵਧਾਈਆਂ।
ਇਸ ਦੇ ਨਾਲ ਨਾਲ ਦਿਲਜੀਤ ਨੇ ਲਿਖਿਆ, ਸ਼ੁਕਰ ਸ਼ੁਕਰ ਤੇਰੀਆਂ ਤੂੰ ਜਾਣੇ ਬਾਬਾ, ਕੋਈ ਗਲਤੀ ਫਲਤੀ ਹੋ ਗਈ ਹੋਵੇ ਤਾਂ ਮਾਫੀ, ਕੋਈ ਉੱਚਾ ਨੀਵਾਂ ਬੋਲ ਨਿਕਲ ਗਿਆ ਹੋਵੇ ਤਾਂ ਮਾਫੀ। ਸਾਰੀ ਟੀਮ ਨੇ ਬਹੁਤ ਹਾਰਡ ਵਰਕ ਕੀਤਾ ਟੂਰ ਲਈ, thank you ਸਾਰਿਆਂ ਦਾ। ਮਿਲਦੇ ਹਾਂ ਜਲਦੀ Los Angeles, then Toronto stadium, then England, Europe, Dubai, India, Dilluminati tour year 24। ਯਾਨੀ ਕਿ ਹੁਣ ਦਿਲਜੀਤ ਨੇ ਇਸ਼ਾਰਾ ਕਰਤਾ ਆ ਕਿ USA Canada ਤੋਂ ਬਾਅਦ ਹੁਣ ਯੂਰੋਪ, UK ਦੇ ਵਿੱਚ ਅਤੇ ਦੁਬਈ ਦੇ ਵਿੱਚ ਦਿਲਜੀਤ ਦਾ ਦਿਲੂਮਨਾਟੀ ਟੂਰ ਹੋਵੇਗਾ। ਸੋ ਸਾਰੇ ਤਿਆਰੀ ਖਿੱਚ ਲਓ ਯੂਰੋਪ, UK ਵਾਲੇ ਦਿਲੂਮਨਾਟੀ ਟੂਰ ਦੇ ਲਈ, ਕਿਉਂਕਿ ਉੱਥੋਂ ਦੇ ਲੋਕਾਂ ਦੀ ਵੀ ਬਹੁਤ ਸਾਰੀ ਵਿਸ਼ ਸੀ ਵੀ diljit dosanjh ਉੱਥੇ ਆ ਕੇ ਕੰਸਰਟ ਕਰਨ। USA ਅਤੇ ਕੈਨੇਡਾ ਦੀ ਸਕਸੈਸ ਨੂੰ ਦੇਖਦੇ ਹੋਏ ਟੂਰ ਦੀ, ਤਾਂ ਉਹਨਾਂ ਨੇ ਇਰਾਦਾ ਕਰ ਲਿਆ ਹੈ ਹੁਣ ਯੂਰੋਪ ਅਤੇ UK ਦੇ ਵਿੱਚ ਸ਼ੋਜ਼ ਲਾਉਣ ਦਾ। ਧੰਨਵਾਦ।